ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਭੋਡੀਪੁਰਾ, ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ, ਤਹਿਸੀਲ ਇਹਨੂੰ ਫੂਲ ਪੈ ਜਾਂਦੀ ਆ। ਤੇ ਬਾਈ ਦੇ ਘਰ ਦੇ ਪਸ਼ੂ ਆ, ਵਪਾਰ ਲਾਈਨ ਦਾ ਕੰਮ ਨਹੀਂ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਨਾਮ ਕੀ ਹੈ ਜੀ ਆਪਣਾ?
ਨਾਮ ਰਜਿੰਦਰ ਸਿੰਘ ਜੀ।
ਠੀਕ ਹੋ ਜੀ। ਤੇ ਵੀਰ ਜੇ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਹੈ ਜੀ ਆਪਣਾ?
ਘਰ ਆਪਣਾ ਜੀ ਕੋਰ ਸਿੰਘ ਵਾਲਾ ਹੈਗਾ ਪਿੰਡ।
ਹਾਂਜੀ।
ਕੋਰ ਸਿੰਘ ਤੋਂ ਆਪਣਾ ਖੜਵੰਜਾ ਜਾਂਦਾ ਹੈਗਾ ਸਕੂਲ ਨੂੰ, ਹਾਕਮ ਵਾਲੇ ਨੂੰ ਸਿੱਧਾ, ਉਹਦੇ ਉੱਪਰ ਆਪਣਾ ਘਰ ਸਥਿਤ ਹੈ ਜੀ, ਮਾਸਟਰ ਜਰਨੈਲ ਸਿੰਘ ਦੇ ਨਾਮ ਤੇ।
ਠੀਕ ਠੀਕ ਜੋ ਹੈ। ਠੀਕ ਹੋ ਜੀ, ਮਾਸਟਰ ਜਰਨੈਲ ਸਿੰਘ ਦੇ ਨਾਮ ਤੇ ਤੁਸੀਂ ਘਰ ਪੁੱਛ ਸਕਦੇ ਹੋ। ਬਾਈ ਦਾ ਨਾਮ ਬਲਜਿੰਦਰ ਸਿੰਘ ਆ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਆ ਸਕਦੇ ਹੋ। ਤੇ ਬਾਈ ਜੀ ਆਪਣਾ ਵਪਾਰ ਲਾਈਨ ਦਾ ਕੰਮ ਹੈ ਕਿ ਘਰ ਦੇ ਪਸ਼ੂ ਹੁੰਦੇ ਜੀ ਆਪਣੇ ਕੋਲ?
ਨਹੀਂ ਬਾਈ ਜੀ, ਅਸੀਂ ਵਪਾਰ ਲਾਈਨ ਦਾ ਕੰਮ ਨਹੀਂ, ਆਪਣਾ ਘਰ ਦਾ ਹੀ ਆ। ਅਸੀਂ ਪਸ਼ੂ ਲਿਆਉਣਾ ਆਪਦੇ ਸ਼ੌਂਕ ਨਾਲ, ਵਧੀਆ ਪਸ਼ੂ ਲਿਆ ਕੇ ਉਹਨੂੰ ਤਿਆਰ ਕਰਕੇ ਵੇਚਣਾ।
ਠੀਕ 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 ਹੋ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਦੋ ਨਗ ਆ ਵੀਰੇ।
ਠੀਕ ਹੋ ਜੀ। ਦੱਸੋ ਜੀ ਕੀ ਡਿਟੇਲ ਆ ਕੱਟੀ ਦੀ, ਸਾਹਮਣੇ ਖੜੀ ਹੈ ਜਿਹੜੀ?
ਇਹ ਕੱਟੀ 2 ਸਾਲ ਦੀ ਵੀਰੇ।
2 ਸਾਲ ਦੀ ਕੱਟੀ ਆ।
ਹਾਂਜੀ
ਠੀਕ ਹੋ ਜੀ। ਤੇ 2 ਸਾਲ ਉਮਰ ਆ ਵੀਰੇ ਇਹਦੀ।
ਹਾਂਜੀ
ਬਾਈ ਜੀ ਜਿਹੜਾ ਇਹਦੇ ਮਾਂ ਦੇ ਦੁੱਧ ਦਾ ਰਿਕਾਰਡ ਉਹ ਪਤਾ ਹੀ ਆਪਾਂ ਨੂੰ?
ਹਾਂਜੀ ਵੀਰੇ, ਉਹ 13 ਲੀਟਰ ਪਲੱਸ ਸੀਗਾ।
ਠੀਕ ਹੈ, 13-14 ਲੀਟਰ ਦੁੱਧ ਸੀਗਾ।
ਹਾਂਜੀ ਹਾਂਜੀ ਪਲੱਸ। ਹਾਂਜੀ
ਮੂੰਹ ਮੱਥੇ ਹੀ ਦੇਖ ਸਕਦੇ ਹੋ, ਚੰਗੀ ਆ ਬਾਈ।
ਹਾਂਜੀ।
ਸਿੰਗ ਬਹੁਤ ਸ਼ੌਕੀਨ ਆ ਵੀਰੇ, ਵੇਖ ਸਕਦੇ ਹੋ। ਮਾੜਾ ਤੋਰਾ ਵਿਖਾਤੀ ਵੀਰੇ ਕੱਟੀ ਦੀ। ਬਾਡੀ ਬਣਤਰ ਤੁਹਾਡੇ ਸਾਹਮਣੇ ਹੀ ਆ। ਚੰਗਾ ਥਣ ਆ ਵੀਰੇ, ਦੇਖ ਸਕਦੇ ਹੋ। 2 ਸਾਲ ਉਮਰ ਆ ਕੱਟੀ ਦੀ ਬਾਈ ਜੀ। ਮੂੰਹ ਮੱਥੇ ਦੀ ਚੰਗੀ ਆ, ਚੰਗਾ ਸਿੰਗ ਆ। ਤੇ ਬਾਈ ਜੀ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਡਿਮਾਂਡ ਹੈ ਇਹ 20,000 ਰੁਪਏ ਵੀਰੇ।
ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ? 20,000 ਬਾਈ ਨੂੰ ਮੁੱਲ ਕੀਤਾ ਤੇ ਮੌਕੇ ਤੇ ਮਾਣ ਤਾਨ ਕੀਤਾ ਜਾਊਗਾ।
ਹਾਂਜੀ ਹਾਂਜੀ ਜੀ, ਜ਼ਰੂਰ
ਠੀਕ ਹੋ ਜੀ। ਤੇ ਦੱਸੋ ਮੱਝ ਦੀ ਡਿਟੇਲ ਕੀ ਹੈ ਜੀ? ਅੱਗੇ ਆ ਜਾਓ ਜੀ।
ਹਾਂਜੀ।
ਕਿਹੜੇ ਤੀਜਾ ਸੂਆ ਸੂਣਾ ਜੀ ਇਸ ਵਾਰੀ?
ਮੱਝ ਤੀਜੇ ਸੂਏ ਵੀਰੇ। ਹਾਂਜੀ, ਸੂਣਾ ਵਾ।
ਠੀਕ ਹੋ ਜੀ। ਤੇ ਕਿੰਨੇ ਦਿਨਾਂ ਦੀ ਕੱਚੀ ਹੈ ਜੀ ਇਹ?
ਹਜੇ ਹਫਤਾ ਲੈ ਜੂਗੀ।
ਹਫ਼ਤਾ ਲੈ ਜਾਊਗੀ।
ਹਾਂਜੀ
ਤੇ ਸੱਜਰ ਦਾ ਦੁੱਧ ਦਾ ਰਿਕਾਰਡ ਪਤਾ ਹੀ ਕਿੰਨਾ ਸੀਗਾ ਜੀ?
ਹਾਂਜੀ, ਪਿਛਲੇ ਸੂਏ ਨੇ ਦਿੱਤਾ ਸੀ 12 ਪਲੱਸ ਜੀ।
12-13 ਲੀਟਰ ਦੁੱਧ ਦਿੱਤਾ ਸੀਗਾ।
ਹਾਂਜੀ ਹਾਂਜੀ
ਬਾਡੀ ਬਣਤਰ ਦੀ ਦੇਖ ਸਕਦੇ ਹੋ, 8-10 ਦਿਨਾਂ ਦੀ ਕੱਚੀ ਆ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਵਿੱਥੀ ਤੇ ਥਣ ਆ, ਮੁੱਠੀ ਵਾਲਾ ਥਣ ਆ ਬਾਈ, ਲੰਮਾ ਥਣ, ਨੀਲੀ ਰਾਵੀ ਕ੍ਰੋਸ ਆ। ਮਾੜਾ ਤੋਰਾ ਵਿਖਾ ਦੇ ਵੀਰੇ।
ਹਾਂਜੀ।
ਬਾਡੀ ਬਣਤਰ ਦੀ ਚੰਗੀ ਆ, ਚੰਗੇ ਵਜਨ ਚ ਆ ਬਈ ਮੱਝ। ਮੂੰਹ ਮੱਥੇ ਹੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸ਼ਾਨਦਾਰ ਆ ਬਾਈ।
ਆ ਜਾਓ ਜੀ, ਆ ਜਾਓ। ਬਾਡੀ ਬਣਤਰ ਦੀ ਬਹੁਤ ਜ਼ਿਆਦਾ ਚੰਗੀ ਹੈ ਵੀਰੇ, ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ ਆ। ਤੀਜਾ ਸੂਆ ਸੂੰਦੀ ਆ, ਸੂਣਾ ਇਸ ਵਾਰੀ। ਸੱਜਰ ਦਾ ਵੀਰੇ 12-13 ਲੀਟਰ ਦੁੱਧ ਦਾ ਰਿਕਾਰਡ ਹੈ। ਕਈ ਵਾਰੀ ਸਾਥੋਂ ਕੋਈ ਚੀਜ਼ ਮਿਸਟੇਕ ਹੋ ਜਾਂਦੀ ਹੈ। ਜੋ ਇਸ ਟਾਈਮ ਸਕਰੀਨ 'ਤੇ ਨੰਬਰ ਚੱਲ ਰਿਹਾ, ਉਹ ਬਾਈ ਦਾ ਨੰਬਰ ਹੀ ਆ ਤੇ ਤੁਸੀਂ ਬਾਈ ਤੋਂ ਵੱਧ ਤੋਂ ਵੱਧ ਜਾਣਕਾਰੀ ਲੈ ਸਕਦੇ ਹੋ। ਹੋਰ ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਚੰਗਾ ਥਣ ਆ ਬਾਈ। ਤੇ ਬਾਈ ਜੀ, ਸੀਮਨ ਪਤਾ ਜੀ ਕਿਹੜਾ ਲੱਗਿਆ ਹੋਇਆ ਜੀ?
ਇਹਦੇ ਸਰਕਾਰੀ ਦਾ ਸੀਮਨ ਜੀ।
ਸਰਕਾਰੀ ਹਸਪੀਟਲ 'ਚੋਂ ਸੀਮਨ ਲੱਗਿਆ ਹੋਇਆ।
ਹਾਂਜੀ ਹਾਂਜੀ
ਤੇ ਬਾਈ ਜੀ, ਆਪਾਂ ਇਹਦੀ ਕੀ ਡਿਮਾਂਡ ਕਰਦੇ ਹਾਂ ਜੀ?
ਇਹਦੀ 1,15,000 ਰੁਪਏ।
1,15,000 ਰੁਪਇਆ ਬਾਈ ਡਿਮਾਂਡ ਕਰਦੇ ਆ, ਮੌਕੇ ਤੇ ਮਾਣ ਤਾਨ ਕੀਤਾ ਜਾਊਗਾ?
ਹਾਂਜੀ ਹਾਂਜੀ ਬਾਈ, ਜ਼ਰੂਰ ਕਰ।
ਠੀਕ ਹੈ ਜੀ, 1,15,000 ਬਾਈ ਡਿਮਾਂਡ ਕਰਦੇ ਆ, ਮੌਕੇ ਤੇ ਪੂਰਾ ਮਾਣ ਤਾਨ ਕੀਤਾ ਜਾਊਗਾ। ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
84275 ਜੀ।
ਹਾਂਜੀ।
95211 ਜੀ।
ਇੱਕ ਵਾਰ ਫੇਰ ਬੋਲ ਦਿਓ ਜੀ।
84275।
ਹਾਂਜੀ।
95211 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਝੋਟੀ ਚੰਗੀ ਲੱਗੇ ਜਾਂ ਮੱਝ ਚੰਗੀ ਲੱਗੇ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।